ਤੇ ਜ਼ਿਆਦਾ ਆਪਾਂ ਗੱਲ ਕਰਾਂਗੇ। ਰਾਜਪੁਰੇ ਦਾ ਸਾਡਾ ਜਿਹੜਾ ਹਸਪੀਟਲ ਸੀ, ਸਿਵਲ ਹਸਪੀਟਲ, ਤੁਹਾਡੇ ਯਾਦ ਹੋਏਗਾ ਕਿ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਇੱਥੇ ਨਾ ਤਾਂ ਜੱਚਾ ਬੱਚਾ ਸੈਂਟਰ ਹੋਇਆ ਕਰਦਾ ਸੀ ਔਰ ਇਹ ਹਸਪਤਾਲ ਦੀ ਬਹੁਤ ਬਦਤਰ ਮਤਲਬ ਕਿ ਹਾਲਤ ਸੀ, ਬੜੀ ਮਾੜੀ ਹਾਲਤ ਹੁੰਦੀ ਸੀ। ਪਰ ਜਦੋਂ ਸਰਕਾਰ ਬਣੀ, rajpura ਨਿਵਾਸੀਆਂ ਨੇ ਹਰਦਿਆਲ ਸਿੰਘ ਨੂੰ ਇੱਥੋਂ ਐਮਐਲਏ ਬਣਾਇਆ, ਸਰਕਾਰ ਬਣੀ ਤੇ ਜਿਹੜੀਆਂ ਕਮਿਟਮੈਂਟ ਸੀਗੀਆਂ ਸਾਰੀਆਂ ਮੈਂ ਉਹ ਪੂਰੀਆਂ ਕਰਨੀਆਂ। ਬਹੁਤ ਵੱਡੀ ਇੱਕ ਨਿਊਜ਼ ਲੱਗੀ ਹੈਗੀ ਆ, Punjab mulls handling over four civil hospital to private players. ਇਹ ਜਿਹੜੀ ਹਿੰਦੁਸਤਾਨ ਦੀ ਟਾਈਮ ਦੀ, ਮੈਨੇ ਕਾਫੀ ਅਧਿਕਾਰੀ, ਉੱਚ ਅਧਿਕਾਰੀ, ਕੋਈ ਮੇਰੇ ਜਿਹੜੇ ਮਿੱਤਰ ਆ, ਉਹਨਾਂ ਤੋਂ ਵੀ ਪੁੱਛਿਆ ਮੈਨੇ, ਜਿਹੜਾ ਇਹ ਹੈਲਥ ਸਿਸਟਮ ਕਾਰਪੋਰੇਸ਼ਨ ਆ ਉਹਦੇ ਵਿੱਚੋਂ ਵੀ ਪਤਾ ਕੀਤਾ, ਲੋਕਲ ਲੈਵਲ ਤੇ ਵੀ ਪਤਾ ਕੀਤਾ ਤੇ ਮੈਨੂੰ ਉਹ ਕਹਿੰਦੇ ਬਿਲਕੁਲ ਇਹ ਠੀਕ ਹੈ, ਕਿਉਂਕਿ ਪੰਜਾਬ ਸਰਕਾਰ ਚਾਰ ਹਸਪਤਾਲਾਂ ਨੂੰ ਉਹ ਪ੍ਰਾਈਵੇਟ ਪਲੇਅਰਸ ਨੂੰ ਦੇਣਾ ਚਾਹੁੰਦੀ ਹੈ, ਜਿਹਦੇ ਵਿੱਚੋਂ ਸਾਡਾ rajpura ਦਾ ਵੀ ਇੱਕ ਹੈਗਾ। ਮੈਂ ਤੁਹਾਨੂੰ ਦੱਸਾਂ, ਰਾਜਪੁਰੇ ਦੇ ਹਸਪਤਾਲ ਨੂੰ ਵੀ ਇਹ ਵੇਚ ਕੇ ਪ੍ਰਾਈਵੇਟ ਮਤਲਬ ਕਿ ਜਿਹੜਾ ਹੈਗਾ ਇਸ ਨੂੰ ਡਿਕਲੇਅਰ ਕਰਨਾ ਚਾਹੁੰਦੇ ਹੈਗੇ ਆ। ਤੇ ਇਹਦੇ 'ਚ ਆ ਲਿਖਿਆ ਹੈਗਾ, ਮੈਂ ਤੁਹਾਨੂੰ ਦੱਸਾਂ, ਆਪਰੇਟਰ rajpura, Moga, Mohali ਨਾ ਮੂਣਕ ਐਂਡ ਫਿਰੋਜ਼ਪੁਰ, ਚਾਰ ਹਸਪਤਾਲਾਂ ਨੂੰ ਇਹ ਪ੍ਰਾਈਵੇਟ ਪਲੇਅਰਸ ਨੂੰ ਇਹ ਦੇਣਾ ਚਾਹੁੰਦੇ ਹੈਗੇ ਆ। ਇਹ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਆ ਕਿ ਕਿੰਨੀ ਬਦਤਰ ਹਾਲਤ ਜਿਹੜੀ ਪੰਜਾਬ ਸਰਕਾਰ ਦੀ ਹੋ ਗਈ ਹੈਗੀ ਆ, ਕਿਉਂਕਿ ਇਹ ਹਸਪੀਟਲ ਜਿਹੜਾ ਐਨ ਐਚ ਵਨ ਦੇ ਉੱਤੇ, ਮਤਲਬ ਕਿ ਹੁਣ ਤਾਂ ਐਨ ਐਚ ਚੁਤਾਲੀ ਹੈ ਇਹ ਜਿਹੜਾ, ਉਹਦੇ ਉੱਤੇ ਉੱਤੇ ਹੈ ਜਿਹੜਾ ਇਹ ਹਸਪੀਟਲ ਜਿਹੜਾ ਹੈਗਾ, ਜਿੱਥੋਂ ਪੂਰੇ ਹਿੰਦੁਸਤਾਨ ਨੂੰ, ਚਾਰ ਸੂਬਿਆਂ ਨੂੰ ਅੱਗੇ ਟ੍ਰੈਫਿਕ ਜਾਂਦੀ ਆ, ਉਰੇ ਐਕਸੀਡੈਂਟ ਵੀ ਹੁੰਦੇ ਆ। ਸਾਡੇ ਉਰੇ ਬਹੁਤ ਵੱਡਾ ਮਤਲਬ ਕਿ ਏਰੀਆ ਘਨੌਰ ਦਾ, ਬਨੂੜ ਦਾ, ਆਲੇ ਦੁਆਲੇ ਦੇ ਮੇਰਾ ਖਿਆਲ ਆ ਵੀ ਤਿੰਨ ਚਾਰ ਸੌ ਪਿੰਡ ਵੀ ਪੈਂਦੇ ਆ। ਇਹ ਸ਼ਹਿਰ ਵੀ ਜਿਹੜਾ ਹੈਗਾ ਬਹੁਤ ਵੱਡਾ ਸਾਡਾ ਸ਼ਹਿਰ ਬਣ ਗਿਆ ਤੇ ਇਹ ਸ਼ਹਿਰ ਵੀ ਇਹਦੇ ਵਿੱਚ ਪੈਂਦਾ ਹੈਗਾ, ਜਿੱਥੇ ਹਰ ਕੋਈ ਗਰੀਬ ਆਦਮੀ ਵੀ ਜਾ ਕੇ ਉੱਥੇ ਆਪਣਾ ਫ੍ਰੀ ਜਿਹੜਾ ਹੈਗਾ ਇਲਾਜ ਕਰਾ ਲੈਂਦਾ ਅਤੇ ਜਿਹੜੇ ਆਮ ਜਿਹੜੇ ਸਧਾਰਨ ਲੋਕ ਪ੍ਰਾਈਵੇਟ ਹਸਪਤਾਲਾਂ 'ਚ ਨਹੀਂ ਜਾ ਸਕਦੇ, ਉਹ ਜਾ ਕੇ ਇੱਥੇ ਇਲਾਜ ਕਰਾ ਸਕਦੇ ਆ। ਇਸੇ ਕਰਕੇ ਹਰਦਿਆਲ ਸਿੰਘ ਨੇ ਮਿਹਨਤ ਕਰਕੇ ਇਸ ਨੂੰ ਬਹੁਤ ਵਧੀਆ ਹਸਪੀਟਲ ਸੀ ਜਿਹੜਾ ਬਣਾਇਆ। ਮੈਨੂੰ ਕੁਝ ਪੁਰਾਣੇ ਡਾਕਟਰਸ ਜਿਹੜੇ ਇੱਥੇ ਹੁੰਦੇ ਸੀ, ਉਹ ਮੈਨੂੰ ਕਹਿਣ ਲੱਗੇ ਕਿ ਅੱਜ ਇਹ ਮਹਿਸੂਸ ਹੁੰਦਾ ਕਿ ਵਾਕਈ ਇਹ ਹਸਪੀਟਲ ਜਿਹੜਾ ਵਧੀਆ ਬਣਿਆ ਸੀਗਾ, ਪਰ ਪਿਛਲੇ ਚਾਰ ਸਾਲ ਤੋਂ ਇਸ ਹਸਪੀਟਲ ਦੀ ਇੰਨੀ ਮਾੜੀ ਦੁਰਦਸ਼ਾ ਹੋ ਗਈ, ਕਿਉਂਕਿ ਇਹ ਜਿਹੜੀ ਸਾਡੀ ਐਮਐਲਏ ਹੈ ਮੈਡਮ ਨੀਨਾ ਮਿੱਤਲ, ਇਹ ਕਿਹਾ ਕਰਦੀ ਸੀ ਵੀ ਇਹ ਤਾਂ ਜੀ ਰੈਫਰ ਹਸਪੀਟਲ ਆ ਜੀ, ਇਹ ਰੈਫਰ ਹਸਪੀਟਲ ਆ, ਤੁਸੀਂ ਛੱਡੋ ਜੀ। ਇਸ ਹਸਪੀਟਲ ਦੇ ਅੰਦਰ ਤੁਹਾਡੇ ਵੱਲੋਂ ਕਹਾਣੀਆਂ ਇੱਥੇ ਸਟੋਰੀਆਂ ਲਿਖੀਆਂ ਗਈਆਂ, ਡਰੱਗ ਵਿਕਦੀ ਰਹੀ ਹੈ ਇੱਥੇ, ਪਰਚੇ ਵੀ ਦਰਜ ਹੋਏ ਆ ਇੱਥੇ। ਔਰ ਤੁਸੀਂ ਇੱਥੇ ਦੇਖੋ ਕਿ ਕੋਈ ਇੱਥੇ ਜਿਹੜੇ ਡਾਕਟਰ ਵੀ ਪੂਰੇ ਨਹੀਂ ਹੈਗੇ। ਵਨ ਟਾਈਮ ਐਸਾ ਸੀ ਸਾਡੇ ਟਾਈਮ 'ਚ ਹਰ ਤਰ੍ਹਾਂ ਦਾ ਗਾਇਨੀਜ਼ ਦੇ, ਆਰਥੋ ਦੇ, ਹਰ ਤਰ੍ਹਾਂ ਦੇ ਜਿਹੜੇ ਡਾਕਟਰ ਸੀਗੇ ਇੱਥੇ ਸੀਗੇ। ਅੱਜ ਕੋਈ ਸਟਾਫ ਵੀ ਪੂਰਾ ਨਹੀਂ ਹੈਗਾ ਇੱਥੇ। ਤੇ ਇਹਦੀ ਹਾਲਤ ਇਹ ਹੈਗੀ ਹੈ ਕਿ ਪਿਛਲੇ ਦਿਨੀ ਤੁਸੀਂ ਇਹ ਦੇਖਿਆ ਹੋਵੇਗਾ ਕਿ ਇਸ ਹਸਪਤਾਲ ਦੇ ਵਿੱਚ ਇਹ ਦੇਖੋ, ਜਨਰਲ ਵਾਰਡ ਦੇ ਵਿੱਚ ਕੁੱਤੇ ਬੈਠੇ ਆ, ਕੁੱਤੇ ਸੁੱਤੇ ਪਏ ਹੈਗੇ ਆ। ਮੈਂ ਤੁਹਾਨੂੰ ਦੱਸਾਂ, ਮਰੀਜ਼ਾਂ ਦੀ ਥਾਂ ਤੇ ਕੁੱਤੇ ਸੁੱਤੇ ਪਏ ਹੈਗੇ ਆ। ਇਹ ਇਹਦੀ ਕੌਣ ਰਿਸਪੌਂਸਿਬਿਲਿਟੀ ਕਿਹਦੀ ਹੈਗੀ ਆ? ਇੱਥੇ ਦੀ ਐਮਐਲਏ ਦੀ ਹੈਗੀ ਆ। ਅੱਜ ਜੇ ਇਹ ਵਿਕਣ ਜਾ ਰਿਹਾ ਹਸਪਤਾਲ ਤਾਂ ਇਹਦੀ ਕਸੂਰਵਾਰ ਇੱਥੇ ਦੀ ਐਮਐਲਏ ਹੋਏਗੀ। ਮੈਂ ਤੁਹਾਨੂੰ ਦੱਸਾਂ, ਇਹ rajpura ਨਿਵਾਸੀਆਂ ਲਈ ਇੱਕ ਬਹੁਤ ਵੱਡਾ ਧੋਖਾ ਅਤੇ ਧੱਕਾ ਵੀ ਇਹ ਬਦਲਾਅ ਚਾਹੁੰਦੇ ਸੀ ਅਸੀਂ। ਇਹ ਬਦਲਾਅ ਕਰਕੇ ਤੁਸੀਂ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਏ ਆ, ਇਸ ਨੂੰ ਐਮਐਲਏ ਬਣਾਇਆ, ਜਿਹੜੇ ਕਿਹਾ ਕਰਦੀ ਸੀ ਵੀ ਇੱਥੇ ਤਾਂ ਜੀ ਐਮਐਲਏ ਤੋਂ ਬਿਨਾਂ ਕਿਤੇ ਚੱਪਲ ਨਹੀਂ ਚੋਰੀ ਹੋ ਸਕਦੀ, ਤੇ ਅੱਜ ਦਸ ਦਸ ਬਾਈ ਇੱਕ ਇੱਕ ਰਾਤਾਂ ਦੇ ਵਿੱਚ ਚੋਰੀ ਹੁੰਦੇ ਹੈਗੇ ਆ। ਤੇ ਇੱਥੇ ਜਿਹੜੇ ਹੈਗੇ ਆ ਦਸ ਦਸ ਦੁਕਾਨਾਂ ਦੇ ਜਿਹੜੇ ਹੈਗੇ ਆ ਉਹ ਤਾਲੇ ਟੁੱਟਦੇ ਹੈਗੇ ਆ, ਘਰਾਂ ਦੇ ਵਿੱਚੋਂ ਡਾਕੇ ਚੋਰੀਆਂ ਹੁੰਦੀਆਂ, ਕੋਈ ਭੈਣ ਸਾਡੀ ਸੁਰੱਖਿਅਤ ਨਹੀਂ। ਤਾਂ ਮਤਲਬ ਐਦਾਂ ਦੇ ਇਹ ਲਾਅ ਐਂਡ ਆਰਡਰ ਦੀ ਹਾਲਤ ਜਿਹੜੀ ਇੱਥੇ ਬਣੀ ਹੋਈ ਹੈ। ਮੈਂ ਤਾਂ ਅੱਜ ਜ਼ਿਆਦਾ ਤੁਹਾਨੂੰ ਹਸਪੀਟਲ ਦੇ ਉੱਤੇ ਮੈਂ ਤੁਹਾਡੇ ਨਾਲ ਗੱਲ ਕਰਨ ਦੇ ਲਈ ਸਲਾਹ ਸੀ। ਬਾਕੀ ਗੱਲਾਂ ਮੈਂ ਫਿਰ ਕਿਸੇ ਟਾਈਮ 'ਚ ਕਿਵੇਂ ਜਿਹੜਾ ਹੈਗਾ ਇੱਥੇ ਕਰਪਸ਼ਨ ਪਿੰਡਾਂ 'ਚ ਹੋ ਰਹੀ ਆ, ਕਿਵੇਂ ਹੋਰ ਹੋ ਰਹੀ ਆ, ਉਹ ਮੈਂ ਬਾਅਦ ਦੇ ਵਿੱਚ ਤੁਹਾਡੇ ਨਾਲ ਜਿਹੜਾ ਗੱਲਾਂ ਕਰਾਂਗਾ। ਤੇ ਅੱਜ ਮੈਂ ਇਹ ਹਸਪੀਟਲ ਦੇ ਲਈ ਮਤਲਬ ਕਿ ਤੁਹਾਨੂੰ ਸੱਦਿਆ ਸੀ, ਤਾਂ ਮੈਨੂੰ ਤੁਹਾਡਾ ਸਾਥ ਚਾਹੀਦਾ ਮੀਡੀਆ ਦਾ, ਕਿਉਂਕਿ ਤੁਸੀਂ ਹਮੇਸ਼ਾ ਜਿਹੜਾ ਸਾਥ ਦਿੱਤਾ। ਸਾਰੇ ਆਪਾਂ ਲੋਕਲ ਆ ਇੱਥੇ ਦੇ ਰਹਿਣ ਵਾਲੇ, ਕਿਉਂਕਿ ਇਹ ਤਾਂ ਬਾਹਰੋਂ ਲੁੱਟਣ ਆਏ ਸੀ, ਲੁੱਟ ਕੇ ਇਹਨਾਂ ਨੇ ਚਲੇ ਜਾਣਾ ਤੇ ਮੁੜ ਕੇ ਸਾਡਾ ਜਿਹੜਾ ਨੁਕਸਾਨ ਆ ਉਹਦੀ ਭਰਪਾਈ ਨਹੀਂ ਹੋਣੀ ਹੈਗੀ। ਜੇ ਕੱਲ੍ਹ ਨੂੰ ਕਿਸੇ ਦਾ ਕੋਈ ਐਕਸੀਡੈਂਟ ਹੋ ਜਾਂਦਾ, ਕੋਈ ਜਿਹੜਾ ਅੱਜ ਗਰੀਬ ਤੋਂ ਗਰੀਬ ਬੰਦਾ ਉੱਥੇ ਜਾ ਕੇ ਆਪਣਾ ਜਿਹੜਾ ਇਲਾਜ ਆ ਉਹ ਕਰਾ ਲੈਂਦਾ। ਪਰ ਇਹ ਅੱਜ ਜਿਹੜਾ ਹਸਪੀਟਲ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਵੇਚ ਕੇ ਇਹ rajpura ਨਿਵਾਸੀਆਂ ਦੇ ਲਈ ਬਹੁਤ ਵੱਡਾ ਧੋਖਾ ਅਤੇ ਇਹਨਾਂ ਦੇ ਨਾਲ ਧੱਕਾ ਹੋਏਗਾ। ਇਸ ਕਰਕੇ ਮੈਂ ਤੁਹਾਨੂੰ ਪ੍ਰਾਈਵੇਟ ਪਰਸਨ ਨੂੰ ਦੇ ਰਹੇ ਹੈਗੇ ਜੀ।
ਠੇਕੇ ਤੇ।
ਹਾਂ, ਠੇਕੇ ਤੇ ਦੇ ਰਹੇ ਤਾਂ ਉਹਨਾਂ ਨੇ ਤਾਂ ਉਹੀ ਫੀਸ ਉਹੀ ਲੱਗਣੇ ਹੈਗੇ ਚਾਰਜ ਜਿਹੜੇ ਪ੍ਰਾਈਵੇਟ ਜਿਹੜੇ ਮਤਲਬ ਲੈ ਰਹੇ ਹੈਗੇ ਆ। ਇਹ ਵਰਸਨ ਵੀ ਆਇਆ ਹੈਗਾ ਇੱਥੇ ਤਾਂ ਹੈਲਥ ਮਿਨਿਸਟਰ ਦਾ ਵੀ ਵਰਸਨ ਆਇਆ ਵੀ ਹਾਂ ਜੀ ਅਸੀਂ ਹਲੇ ਕੰਸੀਡਰ ਕਰ ਰਹੇ ਹੈਗੇ, ਕੰਸੀਡਰ ਮੀਨ ਦੇਅਰ। ਪਰ ਇੱਕ ਮੈਂ ਤੁਹਾਨੂੰ ਦੱਸ ਦਿੰਦਾ ਵੀ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ। ਰਾਜਪੁਰੇ ਦੇ ਲੋਕ ਹੋਣ, ਚਾਹੇ ਮੇਰੀ ਪਾਰਟੀ ਹੋਵੇ, ਮੇਰੇ ਨਾਲ ਦੇ ਲੋਕ ਹੋਣ, ਮੈਂ ਤੁਹਾਨੂੰ ਦੱਸਾਂ ਬਿਲਕੁਲ ਚੁੱਪ ਕਰਕੇ ਨਹੀਂ ਬੈਠਾਂਗੇ। ਇਹਦੀ ਬਹੁਤ ਵੱਡੀ ਐਜੀਟੇਸ਼ਨ ਹੋਏਗੀ ਔਰ ਇਹਦਾ ਖਮਿਆਜਾ ਇਸ ਐਮਐਲਏ ਨੂੰ ਜਿਹੜੀ ਹੈਗੀ ਇਹਨੂੰ ਭੁਗਤਣਾ ਪਏਗਾ। ਮੈਂ ਤੁਹਾਨੂੰ ਦੱਸਾਂ, ਨਹੀਂ ਕ੍ਰਾਈਟੇਰੀਆ ਤਾਂ ਇਹ ਹੈਲਥ ਡਿਪਾਰਟਮੈਂਟ ਨੂੰ ਪਤਾ ਹੋਏਗਾ ਨਾ ਜੀ।
ਜਿਹੜੇ ਚਾਰ ਹਸਪੀਟਲਸ ਨੇ।
ਮੈਂ ਤਾਂ ਆਹ ਦੇਖੋ ਤੁਸੀਂ ਛੋਟਾ ਪੇਪਰ ਨਹੀਂ ਵੱਡਾ, ਮੈਂ ਗੱਲ ਵੀ ਕੀਤੀ ਉਹਨਾਂ ਨਾਲ, ਉਹ ਕਹਿੰਦੇ ਬਿਲਕੁਲ ਠੀਕ ਹੈ ਜੋ ਅਸੀਂ ਤੁਹਾਨੂੰ ਇਹ ਸਾਰੀਆਂ ਮੈਂ ਕਾਪੀ 'ਚ ਇਹਨਾਂ ਦੀਆਂ ਤੁਹਾਨੂੰ ਦਿਆਂਗਾ, ਮੈਂ ਸਾਰੀਆਂ ਕਾਪੀ ਕਰਾ ਲਈਆਂ, ਤੁਸੀਂ ਪੜ੍ਹ ਵੀ ਲਿਓ। ਜਿਹੜੀ ਇਹਨਾਂ ਦੀ ਪੀਸੀਐਮਐਸ ਐਸੋਸੀਏਸ਼ਨ ਆ ਉਹਨਾਂ ਵੱਲੋਂ ਵੀ, ਜਿਹੜੀਆਂ ਬਾਕੀ ਦੀਆਂ ਜਿਹੜੀਆਂ EMPLOYEE ਜਿਹਨੇ ਇਹਨਾਂ ਦੀਆਂ ਆਰਗੇਨਾਈਜੇਸ਼ਨ ਆ ਉਹਨਾਂ ਵੱਲੋਂ ਪੂਰਾ ਪ੍ਰੋਟੈਸਟ ਜਾਰੀ ਹੈਗਾ ਵੀ ਅਸੀਂ ਹੋਣ ਨਹੀਂ ਦੇਣਾ ਹੈਗਾ। ਪਰ ਇਹ ਸੋਚਦੇ ਹੈਗੇ ਆ ਵੀ ਚਲੋ ਜੀ ਇੱਥੇ ਦੀ ਐਮਐਲਏ ਤਾਂ ਇਹ ਤਾਂ ਨਿਕੰਮੇ ਬੰਦੇ ਆ ਜੀ, ਇਹਨਾਂ ਨੇ ਤਾਂ ਕੁਛ ਬੋਲਣਾ ਨਹੀਂ ਚੱਲਣਾ ਨਹੀਂ, ਇਹਨਾਂ ਦਾ ਕੰਮ ਤਾਂ ਸਿਰਫ ਅਤੇ ਸਿਰਫ ਲੋਕਾਂ ਨੂੰ ਲੁੱਟਣਾ ਹੈਗਾ, ਉਹਨੇ ਬੋਲਣਾ ਨਹੀਂ, ਚੱਕ ਕੇ rajpura ਵੀ ਦੇ ਦਿਓ ਜੀ ਤੁਸੀਂ। ਹੈਂ, rajpura ਨਾਮ ਹੈ ਜੀ, ਇਹ ਦੇਖੋ ਤੁਸੀਂ, ਆਹ ਦੇਖੋ rajpura Moga ਤੇ ਤੁਹਾਡਾ
ਇਸੀ ਚ ਹੈਗਾ ਜੀ rajpura ਦਾ ਨਾਮ?
ਅੱਛਾ, ਪਹਿਲੇ ਨੰਬਰ ਤੇ rajpura ਹੈ।
ਮੂਣਕ, ਹਾਂਜੀ, ਮੂਣਕ ਅਤੇ ਫਿਰੋਜ਼ਪੁਰ, ਚਾਰ ਮਤਲਬ ਕਿ ਜਿਹੜੇ ਹੈਗੇ ਆ ਪਹਿਲਾਂ ਇਹ ਸਟਾਰਟਿੰਗ ਕਰ ਰਹੇ, ਹੌਲੀ ਹੌਲੀ ਅੱਗੇ ਵੱਧ ਜਾਣਗੇ। ਤੇ ਇਹ ਤਾਂ ਸਮੁੱਚੇ ਪੰਜਾਬੀਆਂ ਦੇ ਲਈ ਇੱਕ ਬੜਾ ਵੱਡਾ ਧੋਖਾ ਤੇ ਧੱਕਾ, ਖਾਸ ਕਰਕੇ rajpura ਨਿਵਾਸੀਆਂ ਨੂੰ, ਕਿ ਬਚ ਜਾਓ ਤੇ ਤੁਹਾਡੇ ਤੋਂ ਬਚਿਆ। ਜੇ ਚਾਰ ਸਾਲ ਹੋ ਗਏ, ਜੋ ਦੁਰਦਸ਼ਾ ਤੁਹਾਡੀ ਕੀਤੀ ਹੋਈ ਹੈ ਇਸਨੇ, ਉਹ ਤੁਹਾਡੇ ਸਨਮੁਖ ਹੈਗੇ ਆ। ਆ ਕੇ ਗੱਲਾਂ ਮਾਰਨੀਆਂ ਬੜੀਆਂ ਆਸਾਨ ਨੇ। ਮੈਂ ਵੀਹ ਵਾਰੀ ਕਹਿ ਲਿਆ ਇਹਨੂੰ ਕਿ ਤੂੰ ਮੇਰੀਆਂ ਗੱਲਾਂ ਦਾ ਸਾਹਮਣੇ ਜਵਾਬ, ਮੈਂ ਅੱਜ ਵੀ ਤੁਹਾਡੇ ਸਾਹਮਣੇ ਕਹਿਣਾ ਕਿ ਬੀਬੀ ਜੀ ਤੂੰ ਆ, ਤੇਰੀ ਤੂੰ ਥਾਂ ਚੁਣ, ਤੂੰ ਆਪਣੀ ਸਿਕਿਉਰਿਟੀ ਲੈ ਕੇ ਆ, ਜੇ ਤੂੰ ਆ ਜਾ, ਬਸ ਮੇਰੀਆਂ ਗੱਲਾਂ ਦਾ ਜਵਾਬ ਦੇ ਦੇ। ਤੇ ਮੈਨੂੰ ਮੈਂ ਜਿਹੜਾ ਤੈਨੂੰ ਪੁੱਛਣਾ ਚਾਹੁੰਦਾ, ਤੂੰ ਇਹ ਕਹਿੰਦੀ ਹੈਗੀ ਨੇ ਵੀ ਇਹਨੇ ਕੀ ਕੀਤਾ ਜੀ, ਇਹਨੇ ਕੀ ਕੀਤਾ। ਮੈਂ ਪਿੱਛੇ ਜੇ ਸੁਣ ਰਿਹਾ ਸੀਗਾ ਕੀ ਕੀਤਾ। ਤੂੰ ਚੱਲ ਬਨੂੜ, ਉੱਥੇ ਜਿਹੜੀ ਦੋ ਸੌ ਕਰੋੜ ਰੁਪਏ ਲਾ ਕੇ ਹਰਦਿਆਲ ਸਿੰਘ ਨਹਿਰ ਬਣਾ ਕੇ ਲੈ ਕੇ ਆਇਆ ਸੀ, ਉਹ ਵੀ ਰਾਜਪੁਰੇ ਹਲਕੇ 'ਚ ਹੀ ਸੀ। ਤੂੰ ਚੱਲ ਮੇਰੇ ਨਾਲ ਪਬਰਾ ਪਬਰੀ ਤੋਂ ਜਿਹੜਾ ਮੈਂ ਪਾਣੀ ਚੱਕ ਕੇ ਹੈ ਜੀ ਆਪਣੇ ਇਲਾਕੇ ਦੇ ਪਿੰਡਾਂ ਨੂੰ ਦਿੱਤਾ, ਉਹ ਵੀ ਇੱਕ ਸੌ ਅੱਸੀ ਇਕਿਆਸੀ ਕਰੋੜ ਰੁਪਏ ਦਾ ਹੈਗਾ। ਜਿਹੜੇ ਨੌ ਪੁਲ ਜਿਹੜੇ ਤੈਨੂੰ ਮੈਂ ਬਣਾ ਕੇ ਦਿੱਤੇ, ਜਿਨ੍ਹਾਂ ਦੇ ਉੱਪਰ ਨੂੰ ਤੁਸੀਂ ਲੰਘਦੇ ਆਪਣੀਆਂ ਗੱਡੀਆਂ ਲੈ ਕੇ, ਪਤਾ ਨਹੀਂ ਉੱਥੇ ਨੂੰ ਲੰਘਦੇ ਤੁਹਾਨੂੰ ਸ਼ਰਮ ਆਉਂਦੀ ਹੈ ਕਿ ਨਹੀਂ, ਉਹ ਵੀ ਹਰਦਿਆਲ ਸਿੰਘ ਨੇ ਬਣਾ ਕੇ ਦਿੱਤੇ ਸੀਗੇ। ਚੱਲ ਆ ਜਿਹੜੇ ਨਾਲ ਦੇ ਪਿੰਡਾਂ ਸ਼ਹਿਰ ਦੇ ਵਿੱਚ ਲੱਗਦੇ ਆ, ਤੂੰ ਉਹਨਾਂ ਦੀ ਸੜਕ ਤੇ ਨੂੰ ਲੰਘ ਕੇ ਦਿਖਾ ਦੇ। ਆ ਸ਼ਾਮਦੂ ਦੀਆਂ ਦੇ ਉੱਪਰ ਨੂੰ ਲੰਘ ਕੇ ਦਿਖਾ ਦੇ, ਉਹਨਾਂ ਸੜਕਾਂ ਦੇ ਉੱਪਰ ਨੂੰ ਕੀ ਹਾਲਤ ਤੈਨੇ ਜਿਹੜੀ ਕੀਤੀ ਹੋਈ ਹੈ। ਜਿਹੜੇ ਭਾਰਤ ਸਰਕਾਰ ਦੇ ਆ ਪ੍ਰੋਜੈਕਟ ਧਮੌਲੀ ਜੀ ਮੈਂ ਲੱਗੀ ਹਾਂ, ਤੂੰ ਧਮੌਲੀ ਤਾਂ ਤੂੰ ਉੱਥੇ ਉਹਦਾ ਵੀ ਉੱਥੇ ਜਾ ਕੇ ਢੋਲ ਲੈ ਕੇ ਉੱਥੇ ਖੜਕਾ ਕੇ ਆਈ ਸੀ ਜੀ, ਮੈਂ ਬਾ ਇਹਨੂੰ ਜੀ ਪਾਰਕ ਬਣਾ ਦਾਂਗੀ ਜੀ, ਇਹ ਜਿਹੜਾ ਸਾਹਮਣੇ ਟੋਭਾ ਪਿਆ ਜੀ ਬੰਦ ਕਰਕੇ, ਉਹ ਢੋਲ ਦਾ ਢੋਲ ਖੜਕਿਆ ਰਹਿ ਗਿਆ, ਮੁੜ ਕੇ ਕਦੇ ਉੱਥੇ ਇੱਕ ਇੱਟ ਨਹੀਂ ਲੱਗੀ, ਕੋਈ ਕੰਮ ਨਹੀਂ ਹੋਇਆ ਹੈਗਾ। ਬਣਾਇਆ ਸੀ ਨਾ ਹਰਦਿਆਲ ਸਿੰਘ ਨੇ ਆਪਣੇ ਕੋਲੋਂ, ਜਾਓ ਪੁਰਾਣੇ ਰਾਜਪੁਰੇ, ਅਠਾਰਾਂ ਫੁੱਟ ਮਿੱਟੀ ਪਾ ਪਾ ਕੇ ਉਹਨਾਂ ਨੂੰ ਪਾਰਕ ਬਣਾ ਕੇ ਦਿੱਤਾ, ਆਪਣੇ ਲੋਕਾਂ ਤੋਂ ਭੁੱਲਾ ਅੱਡ ਕੇ ਸਾਰਾ ਕੁਝ ਉਹਨਾਂ ਦਾ ਕਰਾ ਕੇ ਦਿੱਤਾ। ਪਾਰਟੀਆਂ ਹੀ ਵੀ ਤੁਸੀਂ ਲਈਆਂ, ਤੂੰ ਤਾਂ ਉੱਥੇ ਵੀ ਜਾ ਕੇ ਵਿਰੋਧ ਕਰਿਆ ਕਰਦੀ ਸੀ। ਤਾਂ ਤੂੰ ਆਹ ਤੁਹਾਡਾ ਚਿਲਡਰਨ ਪਾਰਕ ਮੈਂ ਬਣਾ ਕੇ ਦਿੱਤਾ ਸੀ, ਤੂੰ ਤੁਸੀਂ ਉੱਥੇ ਵੀ ਤੇਰੇ ਬੰਦਿਆਂ ਨੇ ਉੱਥੇ ਸਟੇ ਲਈ। ਅੱਜ ਦੇਖੋ ਤੁਸੀਂ ਕਦੇ ਕਹਿੰਦੇ ਸੀ ਜੀ ਹਰਦਿਆਲ ਸਿੰਘ ਨੇ ਉਰੇ ਪੰਪ ਲਾਣਾ ਜੀ, ਕਦੇ ਕਹਿੰਦੇ ਜੀ ਉਰੇ ਹਰਦਿਆਲ ਸਿੰਘ ਨੇ ਆਪਣਾ ਹੋਟਲ ਬਣਾਉਣਾ ਜੀ। ਅੱਜ ਉਹ ਪੂਰੇ ਸ਼ਹਿਰ ਦੇ ਬੱਚਿਆਂ ਦੇ ਲਈ ਹਰਦਿਆਲ ਸਿੰਘ ਨੇ ਇੱਥੇ ਬਣਾ ਕੇ ਦਿੱਤਾ ਚਿਲਡਰਨ ਪਾਰਕ ਹੈ ਜੀ। ਆ ਫਾਊਂਟੇਨ ਚੌਂਕ ਦੇਖੋ ਤੁਸੀਂ, ਹੈ ਪਟਿਆਲੇ ਨਾਲੋਂ ਵੀ ਸੋਹਣਾ ਤੁਹਾਨੂੰ ਬਣਾ ਕੇ ਦਿੱਤਾ ਹੈ। ਮੈਂ ਤੁਹਾਨੂੰ ਦੱਸਾਂ, ਇਹਨਾਂ ਨੂੰ ਤਕਲੀਫ ਹੁੰਦੀ ਹੈ ਇਹ। ਲਓ ਜੀ ਇਹ ਕੀ ਕਰਦੇ ਜੀ, ਇਹਨੇ ਕੀ ਬਣਾਤਾ ਜੀ। ਤੇਰੇ ਕੋਲੋਂ ਤਾਂ ਪਿਛਲੇ ਚਾਰ ਸਾਲ 'ਚ ਤੇਰੇ ਘਰ ਦੇ ਬਾਹਰ ਖੱਡਾ ਭਰਿਆ ਪੱਟਿਆ ਹੋਇਆ, ਉਹ ਖੱਡਾ ਨਹੀਂ ਭਰਿਆ ਗਿਆ। ਹੋਰ ਦੱਸੋ ਤੁਸੀਂ ਕੀ ਉਮੀਦ ਕਰ ਸਕਦੇ ਹਾਂ ਵੀ ਅਸੀਂ ਇਸ ਐਮਐਲਏ ਤੋਂ? ਉਹਨਾਂ ਨੇ ਉਹਨਾਂ ਦੇ ਤਾਂ ਸਰਕਾਰ ਦੀ ਹੈ ਜੀ ਜ਼ਿੰਮੇਵਾਰੀ, ਉਹਨਾਂ ਦੇ ਤਾਂ ਉਹ ਆਪ ਅਪੋਜ਼ ਕਰ ਰਹੇ ਆ। ਉਹ ਤਾਂ ਸਾਰੇ they are worried ਕਿ ਸਾਰੇ ਮੁਲਾਜ਼ਮ ਜਿਹੜੇ ਹੈਗੇ ਉਹ ਵਿਹਲੇ ਹੋ ਜਾਣਗੇ ਸਾਰੇ ਜਿਹੜੇ, ਉਹ ਤਾਂ ਆਪ ਵਰੀਡ ਹੈਗੇ ਆ, ਉਹ ਉਹ ਤਾਂ ਅਪੋਜ਼ ਕਰ ਰਹੇ ਹੈਗੇ ਆ। ਉਹ ਤਾਂ ਇੱਕ ਇਹ ਹੈਗਾ ਕਿ ਚਲੋ ਮੈਨੂੰ ਪੁਰਾਣੇ ਰਿਲੇਸ਼ਨ 'ਚ ਕਰਕੇ ਮੈਨੂੰ ਉਹ ਦੱਸ ਦੁੱਸ ਦਿੰਦੇ ਹੈਗੇ, ਅਦਰਵਾਈਜ਼ ਉਹ ਤਾਂ ਬਹੁਤ ਜ਼ਿਆਦਾ ਤੰਗ ਨੇ ਉਹ। ਉਹਨਾਂ ਦੀਆਂ ਐਸੋ ਸਾਰਾ ਤੁਸੀਂ ਪੜ੍ਹੇ ਹੋਏ, ਮੈਂ ਤੁਹਾਨੂੰ ਸਟੋਰੀ ਜਿਹੜੀ ਦੱਸ ਰਿਹਾ ਔਰ ਬਿਲਕੁਲ ਸੱਚਾਈ ਇਹ 'ਚ ਇੱਕ ਰੱਤਾ ਭਰ ਵੀ ਮਤਲਬ ਕਹਿਣ ਦਾ ਕੋਈ ਉਹ ਨਹੀਂ ਹੈ ਕਿ ਗਲਤ ਗੱਲ ਨਹੀਂ ਹੈਗੀ ਜਿਹੜੀ ਮੈਂ ਕਹਿ ਰਿਹਾ ਤੁਹਾਨੂੰ ਇੱਥੇ।